ਪ੍ਰਾਈਸ ਆਪਾਂ ਨੇ ਕਿੰਨਾ ਕੁ ਰੱਖਿਆ?
ਸਰ, ਇਹਦੀ ਜਿਹੜੀ ਕੰਪਨੀ ਪ੍ਰਾਈਸਿੰਗ ਆ ਜਾਂਦੀ ਆ, ਉਹ ਨੀਅਰ ਅਬਾਊਟ ਆ ਜਾਂਦੀ ਆ 4500 ਰੁਪਈਆ। ਔਰ ਇਹ ਡਿਸਕਾਊਂਟ ਕਰਕੇ ਪੈ ਜਾਏਗਾ ਤੁਹਾਨੂੰ ਸਾਰਾ 3000 ਦੀ ਰੇਟ।
ਠੀਕ ਆ।
ਟਾਟਾ ਸਟੀਲ ਹੈ, ਇਹਦੀ ਲਾਈਫ ਟਾਈਮ ਗਾਰੰਟੀ ਦਿੰਦੀ ਕੰਪਨੀ।
ਬ੍ਰਾਂਡ ਦੀ। ਓਕੇ।
ਫਰੇਮ, ਹੈਂਡਲ, ਚਿਮਟਾ, ਕੋਈ ਵੀ ਚੀਜ਼ Life time sir.
Life time.
ਇਹਦੀ ਕੋਈ ਵੀ ਚੀਜ਼ ਵਿਦਆਊਟ ਐਕਸੀਡੈਂਟਲ ਕੇਸ ਟੁੱਟ ਜਾਵੇ, ਕੰਪਨੀ ਚੇਂਜ ਕਰਦੀ ਹੈ।
ਠੀਕ ਆ।
ਮਤਲਬ ਵੈਸੇ ਹੈਗੀ ਹੈ 6200, ਇਹ ਤੁਹਾਨੂੰ ਡਿਸਕਾਊਂਟ ਕਰਕੇ ਸਾਰਾ ਪਏਗਾ 41 ਦਾ, 4100 ਰੁਪਏ ਦਾ।
4100 ਰੁਪਏ ਦਾ।
ਹਾਂਜੀ।
ਭਾਜੀ, ਇਹ ਜਿਹੜੇ ਹੁਣ ਮੋਟਰਸਾਈਕਲ ਹਨਾ ਬੈਟਰੀਆਂ ਵਾਲੇ ਹੈਗੇ ਆ, ਤੇ ਇਹਨਾਂ ਦਾ ਬਜਟ ਕਿੱਥੋਂ ਸਟਾਰਟ ਹੋ ਜਾਂਦਾ ਵੈਸੇ?
ਹਾਂਜੀ ਸਰ। ਸਰ, ਇਹਨਾਂ ਦੀ ਸਟਾਰਟਿੰਗ ਜਿਹੜੀ ਹੈ ਉਹ 3500 ਸ਼ੁਰੂ ਹੋ ਜਾਂਦੀ ਹੈ।
ਠੀਕ ਆ।
ਔਰ 3500 ਤੋਂ ਸਟਾਰਟ ਹੋ ਕੇ ਸਾਡੇ ਕੋਲ 15,000 ਤੱਕ ਦੀ ਜੀਪ ਔਰ ਮੋਟਰਸਾਈਕਲ ਬੱਚਿਆਂ ਲਈ ਹਰ ਚੀਜ਼ ਮਿਲ ਜਾਂਦੀ ਹੈ।
ਹੁਣ ਆਹ ਟਰੈਕਟਰ ਆਪਣੀ ਪੰਜਾਬੀਆਂ ਦਾ ਜੌਨ ਡੈਰੀ ਦੇਖੋ ਹਨਾ।
ਟਰੈਕਟਰ ਤਾਂ ਸਰ ਤੁਹਾਨੂੰ ਪਤਾ ਹੀ ਹੈ, ਜਿੱਥੇ ਟਰੈਕਟਰ ਰੁਕ ਗਿਆ ਇੱਕ ਵਾਰ, ਦਿਖ ਗਿਆ ਬੱਚੇ ਨੂੰ, ਉਹਨੇ ਟਰੈਕਟਰ ਦਾ ਸਭ ਤੋਂ ਪਹਿਲੇ ਮੰਗਣਾ ਹੈ।
ਹਾਂ ਹਾਂ।
ਸਾਡੇ ਪੰਜਾਬ 'ਚ ਟਰੈਕਟਰ ਦੀ ਸੇਲ ਸਭ ਤੋਂ ਜ਼ਿਆਦਾ ਹੈ ਜੀ, ਗੱਡੀਆਂ ਨਾਲੋਂ ਜ਼ਿਆਦਾ ਟਰੈਕਟਰ ਪਸੰਦ ਕੀਤਾ ਜਾਂਦਾ।
ਠੀਕ ਆ।
ਸਿਸਟਮ ਹੀ ਵਧੀਆ ਦੇ ਦਿੱਤੀ ਹੈ। ਇਹਦੀ ਬ੍ਰੇਕਿੰਗ ਸਿਸਟਮ ਨੂੰ ਤੁਸੀਂ ਜੇ ਲੂਜ਼ ਹੋ ਚੁੱਕੀ ਹੈ, ਇਹਨੂੰ ਟਾਈਟ ਕਰ ਲਓ।
ਠੀਕ ਆ।
ਟਾਈਟ ਕਰਨ ਨਾਲ ਤੁਹਾਨੂੰ ਕਿਸੇ ਮਕੈਨਿਕ ਕੋਲ ਜਾਣ ਦੀ ਜ਼ਰੂਰਤ ਨਹੀਂ, ਜਸਟ ਇਹਨੂੰ ਟਾਈਟ ਔਰ ਲੂਜ਼ ਕਰੋ, ਇਹ ਤੁਹਾਡੀ ਬ੍ਰੇਕ ਦੁਬਾਰਾ ਰਿਪੇਅਰ ਹੋ ਜਾਏਗੀ ਆਪਣੇ ਆਪ।
ਹਾਂ। ਆਹ ਚੀਜ਼ ਪਹਿਲੀ ਵਾਰ ਦੇਖੀ। ਚੱਲ ਜਿਹੜੇ ਸਾਈਕਲਾਂ ਚਲਾਉਂਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਇਹਦੇ ਲਈ ਹਨਾ।
ਹਾਂ, ਨਹੀਂ ਸਰ, ਬਿਲਕੁਲ ਸਰ, ਹਾਂ ਬਿਲਕੁਲ ਸਰ।
ਕਿੰਨਾ ਹੈ ਆਪਣੇ ਤੋਂ?
ਸਰ, ਇਹਦੀ ਪ੍ਰਾਈਸਿੰਗ ਮਿਲ ਜਾਣੀ ਸਾਰੀ ਤੁਹਾਨੂੰ 7000 ਰੁਪਈਆ।
7000 ਰੁਪਏ ਦੇ ਵਿੱਚ? ਸਿਰਫ 7000 ਦੇ ਵਿੱਚ?
ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ। ਇਹ ਵਾਲੀ ਥਾਰ ਲਿਓ ਟੂਨ ਚ ਆ ਜਾਂਦੀ ਹੈ, ਇਹ 11,000 ਦੀ ਰੇਂਜ 'ਚ ਮਿਲ ਜਾਂਦੀ ਹਾਂਜੀ।
ਹਾਂ। ਇਹ 11,000 ਦੀ ਰੇਂਜ ਦੇ ਵਿੱਚ ਮਿਲ ਜੂਗੀ। ਇਹ ਚੀਜ਼ ਲਾਉਣੀ ਜ਼ਰੂਰੀ ਆਪਣੇ?
ਹਾਂਜੀ ਸਰ, ਇਹਦਾ ਤਾਂ ਜ਼ਰੂਰੀ ਹੈ ਸਰ, ਇਹ ਮੈਗਨੇਟ ਹੁੰਦਾ ਨਾ, ਇਹ 'ਚ ਲੱਗੇਗਾ ਤੇ ਟ੍ਰੈਡਮਿਲ ਚੱਲਣੀ ਸਰ ਸਾਰੀ।
ਹਾਂ। ਠੀਕ ਠੀਕ ਆ। ਹਾਂ।
ਪ੍ਰਾਈਸਿੰਗ ਜਿਹੜੀ ਆ ਸਟਾਰਟਿੰਗ 25,000 ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਆ।
ਜਿੱਦਾਂ ਐਟ ਪ੍ਰੈਜ਼ੈਂਟ ਇਹ ਜਿਹੜਾ ਟ੍ਰੈਡਮਿਲ ਹੈਗਾ, ਇਹਦੀ ਪ੍ਰਾਈਸਿੰਗ 55,000 ਹੈ ਔਰ ਡਿਸਕਾਊਂਟ ਰੇਟ ਤੇ ਤੁਹਾਨੂੰ ਮਿਲੇਗੀ ਸਾਰੀ 42,000 ਦੇ।
ਹੂੰ ਹੂੰ
ਇਸ ਤਰ੍ਹਾਂ ਵਾ ਕਿ ਮਤਲਬ ਇਹ ਆ ਕਿ ਏਜ ਬੰਦਿਆਂ ਲਈ ਜਿਹੜਾ ਇਹ ਮਾਡਲ ਕੰਪਨੀ ਨੇ ਬਣਾਇਆ ਵਾ, ਇਹ ਬੜਾ ਸੇਫ ਬਣਾਇਆ ਔਰ ਬੜਾ ਈਜ਼ੀ ਰਾਈਡਿੰਗ ਬਣਾਇਆ ਵਾ ਤੇ ਚਲਾਉਣ ਲੱਗੇ ਕੋਈ ਪ੍ਰੋਬਲਮ ਨਹੀਂ ਪੈਂਦੀ।
ਹੂੰ ਹੂੰ ਹੂੰ। ਜਿੱਦਾਂ ਹੁਣ ਇਹਦੇ ਤੇ ਬੈਕ ਰੈਸਟ ਵੀ ਦਿੱਤੀ ਹੋਈ ਕੋਈ ਆਰਾਮ ਨਾਲ।
ਬੈਕ ਰੈਸਟ ਨਾਲ ਦਿੱਤੀ ਦੀ ਆ ਤੇ ਇੱਕ ਹੋਰ ਵਾਧਾ ਹੈਗਾ ਜੀ, ਇਹ ਸੀਟ ਅਸੀਂ ਅੱਗੇ ਪਿੱਛੇ ਵੀ ਕਰ ਸਕਦੇ ਹਾਂ।
ਹੂੰ।
ਇਹਦਾ ਰੇਟ ਹੈਗਾ ਵੈਸੇ 24,000 ਰੁਪਈਆ, ਇਹ ਅਸੀਂ ਸਾਰੇ ਲੈਸ ਕਰਕੇ ਡਿਸਕਾਊਂਟ ਪਾ ਕੇ ਅਸੀਂ 16,000 ਰੁਪਈਆ।
ਹਾਂ। ਮਤਲਬ ਜਿਹੜਾ
ਉਹ ਹਰ ਉਸ ਕਸਟਮਰ ਨੂੰ ਵੀ ਦਿੱਤੀ ਜਾਏਗੀ ਜਿਹੜਾ ਇਹ ਵੀਡੀਓ ਦੇਖ ਕੇ ਔਰ ਸ਼ੇਅਰ ਕਰਕੇ ਆਂਦਾ ਆ।
ਓਕੇ। ਠੀਕ ਆ। ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਵੀ ਮਿਲੂਗੀ।
ਜਿਹਨੇ ਸ਼ੇਅਰ ਕੀਤੀ ਹੋਏਗੀ, ਇਹ ਫ੍ਰੀ ਹੈ। ਇਹ 400 ਰੁਪਏ ਦੀ ਲਾਈਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ ਨਾ, hoshiarpur ਦੇ ਵਿੱਚ ਖੜੇ ਆ ਬਈ ਸਾਈਕਲ ਡੀਲਰ ਦੇ ਕੋਲ। ਕਹਿੰਦੇ ਬਈ ਸੋਹਣੀਆਂ ਸੋਹਣੀਆਂ ਸਾਈਕਲਾਂ ਇੱਥੇ ਮਿਲਦੀਆਂ ਆ, ਉਹ ਵੀ ਬ੍ਰਾਂਡਡ ਸਾਈਕਲਾਂ ਮਿਲਦੀਆਂ। ਭਾਜੀ ਕੀ ਹਾਲ ਚਾਲ ਆ?
ਬਿਲਕੁਲ ਸਰ, ਠੀਕ ਹੈ ਸਰ, ਵਧੀਆ ਜੀ।
ਭਾਜੀ ਵਧੀਆ ਹੋ?
ਹੋਰ ਜੀ, ਹੋਰ ਬਿਲਕੁਲ ਸਰ।
ਤੇ ਮੈਂ ਕਿਹਾ ਭਾਜੀ ਅੱਜ ਫਿਰ ਕੀ ਖਜ਼ਾਨਾ ਕੱਢ ਕੇ ਲੈ ਕੇ ਆਣਾ?
ਖਜ਼ਾਨਾ ਸਰ ਇੱਦਾਂ ਹੈ ਕਿ ਸਾਡੇ ਕੋਲ ਇਸ ਸਾਲ ਹੋਰ ਅੱਛੀਆਂ ਸਾਈਕਲਾਂ ਆਈਆਂ ਆ, ਜਿਨ੍ਹਾਂ ਵਿੱਚ ਲਾਸਟ ਟਾਈਮ ਵੀ ਤੁਹਾਨੂੰ ਦੱਸਿਆ ਸੀ, ਸਾਡੇ ਕੋਲ ਜਾਇੰਟ ਸਾਈਕਲ ਹੈਗੀ ਹੈ, ਸਾਡੇ ਕੋਲ ਰੈਲੇ ਹੈ, ਸਾਡੇ ਕੋਲ ਹਰਕੁਲਿਸ ਹੈ, BSA ਹੈ ਔਰ ਜਿੰਨੇ ਵੀ ਕਿਡਸ ਵੈਰਾਈਟੀ ਸਾਡੇ ਕੋਲ ਬਹੁਤ ਅੱਛੀ ਹੈ।
ਹੂੰ। ਓਕੇ। ਹੂੰ ਹੂੰ ਹੂੰ। ਓਕੇ। ਹਾਂ। ਠੀਕ ਆ। ਬਾਕੀ ਕਿਡਸ ਦੀ ਵੈਰਾਈਟੀ ਹੋ ਗਈ।
ਇਹਦੇ ਵਿੱਚ ਸਾਡੇ ਕੋਲ ਅੱਛਾ ਸਾਈਕਲ ਓਕੇ ਕੰਪਨੀ ਦਾ ਵੀ ਆਇਆ, ਓਏ ਕਿਡ ਦਾ।
ਠੀਕ ਆ। ਹੂੰ ਹੂੰ ਹੂੰ।
ਇਹ ਬੜੇ ਅੱਛੇ ਸਾਈਕਲਸ ਨੇ, ਵਿਦ ਅੱਛੇ ਡਿਸਕਾਊਂਟ ਸੀ ਇਸ ਸਾਲ ਤੋਂ ਦੇਵਾਂਗੇ।
ਠੀਕ।
ਹੋਰ ਓਏ ਕਿਡ ਕੰਪਨੀ ਦਾ ਸਾਈਕਲ ਹੈ, weight ਵਿੱਚ ਬਹੁਤ ਵਧੀਆ ਸਾਈਕਲ ਹੈ ਔਰ ਬੜਾ ਮਜ਼ਬੂਤ ਸਾਈਕਲ ਹੈਗਾ ਇਹ।
ਹੂੰ। ਓਕੇ।
ਇਹਦੇ 'ਚ ਅੱਛੀ ਚੀਜ਼ ਇਹ ਹੈ ਕਿ ਇਹਦੇ ਟਾਇਰ ਟਿਊਬਲੈਸ ਨੇ।
ਹੂੰ।
ਇਹਦੇ 'ਚ ਬੱਚਾ ਕਦੀ ਵੀ ਸਾਈਕਲਿੰਗ ਕਰਦਾ ਹੈ, ਉਹਨੇ ਦੱਸਣਾ ਨਹੀਂ ਹਵਾ ਭਰਾਓ।
ਹਾਂ।
ਬਹੁਤ ਅੱਛਾ ਹੈ ਓਏ ਕਿਡ। ਇਹਦੇ ਕਲਰਸ ਬਹੁਤ ਅੱਛੇ ਹੁੰਦੇ ਆ।
ਇਹਦੇ ਚ ਕਲਰ ਆਪਸ਼ਨਸ ਵੀ ਹੁੰਦੀ ਆ?
ਕਲਰਸ ਹਾਂਜੀ, ਇਹ ਚ ਬॉयਜ਼ ਗਰਲਸ ਲਈ ਹਰ ਤਰ੍ਹਾਂ ਦੇ ਕਲਰਸ ਮਿਲ ਜਾਂਦੇ ਆ ਜੀ।
ਠੀਕ ਆ, ਤੇ ਇਹਦਾ ਪ੍ਰਾਈਸ ਆਪਾਂ ਨੇ ਕਿੰਨਾ ਕੁ ਰੱਖਿਆ?
ਸਰ, ਇਹਦੀ ਜਿਹੜੀ ਕੰਪਨੀ ਪ੍ਰਾਈਸਿੰਗ ਆ ਜਾਂਦੀ ਆ, ਉਹ ਨੀਅਰ ਅਬਾਊਟ ਆ ਜਾਂਦੀ ਆ 4500 ਰੁਪਿਆ। ਔਰ ਇਹ ਡਿਸਕਾਊਂਟ ਕਰਕੇ ਪੈ ਜਾਏਗਾ ਤੁਹਾਨੂੰ ਸਾਰਾ 3000 ਦੀ ਰੇਂਜ ਵਿੱਚ।
ਠੀਕ ਆ। ਠੀਕ ਆ।
ਇਹ ਸਾਈਕਲ 16 ਇੰਚ ਦੇ ਵਿੱਚ ਆ ਜਾਂਦੀ ਆ। ਇਹਦੇ 'ਚ ਖਾਸ ਗੱਲ ਇਹ ਹੈ ਕਿ ਇਹ ਸਾਈਕਲ ਜਿਹੜੀ ਹੈਗੀ ਆ 6 ਸਾਲ 5 ਸਾਲ ਦੇ ਬੱਚੇ ਤੋਂ ਸਟਾਰਟ ਹੋ ਜਾਂਦੀ ਆ, ਇਹਨੂੰ 8 ਸਾਲ ਦਾ ਬੱਚਾ ਚਲਾ ਲੈਂਦਾ ਹੈ।
ਓਕੇ। ਓਕੇ, ਇਹਦੇ ਇਹ ਆ ਵੀ ਬੜੀ ਸੋਹਣੀ ਚੀਜ਼ ਲੱਗੀ ਨਾ, ਬੈਗ ਜਿਹਾ ਲੱਗਾ ਆ।
ਹਾਂ ਸਰ, ਇਹ ਤਾਂ ਗਰਲਸ ਨੂੰ ਦੇਖੋ ਜੀ ਪਹਿਲੇ ਪਤਾ ਹੁੰਦਾ ਹੈ ਕਿ ਅਸੀਂ ਬਾਰਬੀ ਵਾਲੀ ਸਾਈਕਲ ਲੈਣੀ ਹੈ ਔਰ ਇਹ ਬੱਚਿਆਂ ਦੇ ਇੱਕ ਅਟਰੈਕਸ਼ਨ ਪੁਆਇੰਟ ਹੁੰਦਾ ਆ ਔਰ ਬ੍ਰਾਂਡ ਅੱਛਾ ਹੋਵੇ ਤੇ ਬੱਚਾ ਵੀ ਖੁਸ਼ ਹੈ ਤੇ ਪੇਰੈਂਟਸ ਵੀ ਖੁਸ਼ ਹੈ ਕਿ ਬਾਰ-ਬਾਰ ਰਿਪੇਅਰ ਨਹੀਂ ਕਰਾਉਂਦੇ ਰਹਿਣਾ ਬਸ ਇਹਨੂੰ।
ਹਾਂ। ਹੂੰ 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 ਠੀਕ ਆ। ਤੇ ਇਹਦਾ ਪ੍ਰਾਈਸ ਕਿੰਨਾ ਜੀ?
ਸਰ, ਇਹਦੀ ਪ੍ਰਾਈਸਿੰਗ ਵੈਸੇ ਆ ਜਾਂਦੀ ਹੈ 6000 ਰੁਪਿਆ, ਇਹ ਡਿਸਕਾਊਂਟ ਕਰਕੇ ਤੁਹਾਨੂੰ ਦੇ ਦਾਂਗੇ 5000 ਦਾ। ਪਸੰਦ ਆਇਆ ਸਾਈਕਲ ਦੇ ਵਿੱਚ ਫਿਰ?
ਹੂੰ
ਇਹਦੀ ਬ੍ਰੇਕ ਪਸੰਦ ਆਈ ਤੇ ਇਹਦੇ ਟਾਇਰ।
ਟਾਇਰ ਪਸੰਦ ਆਇਆ, ਠੀਕ ਹੈ। ਇਹ 'ਚ ਇੱਕ ਹੋਰ ਚੀਜ਼ ਹੋਰ ਬਹੁਤ ਅੱਛੀ ਹੈ, ਇਹਦੇ 'ਚ ਇੱਕ ਫਰੰਟ ਸ਼ੋਕਰ ਹੈਗਾ, ਇਹਨੂੰ ਡਿਸਕ ਬ੍ਰੇਕ ਵੀ ਹੈਗੀ ਹੈ ਔਰ ਚੱਲਣ 'ਚ ਬਹੁਤ ਸਮੂਥ ਚੱਲਣਾ ਸਾਈਕਲ ਇਹ। ਔਰ 31 ਮਾਰਚ ਕਰਕੇ ਤੈਨੂੰ ਡਿਸਕਾਊਂਟ ਵੀ ਦੇਵਾਂਗੇ ਅਸੀਂ, ਠੀਕ ਹੈ ਜੀ। ਇਹਦੀ ਪ੍ਰਾਈਸਿੰਗ ਵੈਸੇ ਹੈਗੀ ਹੈ ਜੀ 9200, ਇਹ ਤੈਨੂੰ ਡਿਸਕਾਊਂਟ ਵਿੱਚ ਪੈਣਾ 5800 ਰੁਪਏ ਦਾ, ਠੀਕ ਹੈ ਜੀ। ਨਾਲ ਇਹਨੂੰ ਬੋਟਲ ਸਟੈਂਡ, ਇੱਕ ਬੋਟਲ ਔਰ ਬੈਲ ਔਰ ਲੌਕ ਇਹ ਤੁਹਾਨੂੰ ਨਾਲ ਮਿਲੇਗਾ ਫ੍ਰੀ ਆਫ ਕੋਸਟ। ਉਹ ਨੰਬਰ ਅੱਛੇ ਲੈ ਕੇ ਆਣੇ ਆ। ਇਹਦੀ ਲਾਈਫ ਟਾਈਮ ਗਾਰੰਟੀ ਦਿੰਦੀ ਕੰਪਨੀ।
ਹੂੰ ਓਕੇ,
ਫਰੇਮ, ਹੈਂਡਲ, ਚਿਮਟਾ, ਕੋਈ ਵੀ ਚੀਜ਼ Life time sir.
life time.
ਇਹਦੀ ਕੋਈ ਵੀ ਚੀਜ਼ ਵਿਦਆਊਟ ਐਕਸੀਡੈਂਟਲ ਕੇਸ ਟੁੱਟ ਜਾਵੇ, ਕੰਪਨੀ ਚੇਂਜ ਕਰਦੀ ਹੈ।
ਠੀਕ ਆ, ਮਤਲਬ ਇੱਕ ਵਾਰੀ ਪੈਸੇ ਲਾਉਣੇ ਆ ਬਸ, ਹਨਾ, ਮੁੜ ਕੇ ਗਾਰੰਟੀ।
ਔਰ ਅੱਜ ਤੱਕ ਹਾਂਜੀ ਬਿਲਕੁਲ। ਔਰ ਪ੍ਰੋਡਕਟ ਕੁਆਲਿਟੀ ਤੁਹਾਨੂੰ ਪਤਾ ਹੀ ਹੈ, ਟਾਟਾ ਦਾ ਨਾਮ ਕੋਈ ਛੋਟਾ ਨਾਮ ਨਹੀਂ ਹੈਗਾ।
ਹਾਂ।
ਔਰ ਸਭ ਤੋਂ ਵੱਡੀ ਗੱਲ ਇਹ ਹੈ, ਇਹਦੇ ਵਿੱਚ ਇਹ ਸਾਈਕਲ ਚੱਲਣ 'ਚ ਬਹੁਤ ਸਮੂਥ ਹੁੰਦੇ ਆ।
ਤੇ ਇਹਦਾ ਪ੍ਰਾਈਸ ਕਿੰਨਾ ਰੱਖਿਆ?
ਇਹਦੀ ਪ੍ਰਾਈਸਿੰਗ ਸਰ ਵੈਸੇ ਹੈਗੀ ਹੈ 6200, ਇਹ ਤੁਹਾਨੂੰ ਡਿਸਕਾਊਂਟ ਕਰਕੇ ਸਾਰਾ ਪਏਗਾ 41 ਦਾ, 4100 ਰੁਪਏ ਦਾ।
4100 ਰੁਪਏ ਦਾ ਪਊਗਾ।
ਹਾਂਜੀ
ਇਹ ਭਾਜੀ ਆਪਣੇ ਕਿੰਨੀ ਕੁ ਉਮਰ ਦੇ ਬੱਚਿਆਂ ਲਈ ਹੋਣੀ ਆ?
ਭਈਆ, ਇਹਦਾ ਇੱਕ ਸੀਨ ਹੈ ਕਿ ਪਹਿਲੇ ਲੋਕ ਨਾ ਦੁਬਈ ਤੋਂ ਆਪਣੇ ਬੱਚਿਆਂ ਨੂੰ ਗਿਫਟ ਭੇਜਦੇ ਹੁੰਦੇ ਸੀਗੇ ਔਰ ਉਸ ਜ਼ਮਾਨੇ 'ਚ ਅਸੀਂ ਸਾਈਕਲਾਂ ਇੱਦਾਂ ਹੀ ਦੇਖਦੇ ਸੀਗੇ, ਸਭ ਕਹਿੰਦੇ ਸੀਗੇ ਕਿ ਇਹ ਯਾਰ ਪਾਪਾ ਮੇਰੇ ਨੇ ਦੁਬਈ ਤੋਂ ਭੇਜੀ ਹੈ।
ਹਾਂ। ਹੂੰ ਹਾਂ। ਉਹ ਭਾਜੀ ਜਦੋਂ ਆਪਣਾ ਟਾਈਮ ਹੁੰਦਾ ਸੀ ਨਾ, ਤਦੋਂ ਆਪਾਂ ਉਹ ਪੈਂਡਲ ਵਾਲੀਆਂ ਕਾਰਾਂ ਚਲਾ ਚਲਾ ਕੇ ਹੰਡਾਇਆ ਹੋਇਆ।
ਪੈਂਡਲ ਵਾਲੀ ਕਾਰਾਂ ਚਲਾਉਂਦੇ ਸੀਗੇ, ਬਸ ਬਸ ਉਸ ਜ਼ਮਾਨੇ ਦੀ ਟਾਈਮ ਦੀ ਗੱਲ ਆ ਜੀ ਇਹ।
ਹੁਣ ਤਾਂ ਬਹੁਤ ਕੁਛ ਆ ਗਿਆ।
ਉਦੋਂ ਇਹ ਦੁਬਈ ਵਿੱਚ ਬੜੀ ਨਾਰਮਲ ਚੀਜ਼ ਸੀ ਔਰ ਅੱਜ ਇਹ ਚੀਜ਼ਾਂ ਇੰਡੀਆ 'ਚ ਨਾਰਮਲ ਹੋ ਗਈ ਹੈ।
ਹਾਂ। ਠੀਕ ਆ।
ਇਹਨੂੰ ਐਲਵਿਨ ਕੰਪਨੀ ਬਣਾਉਂਦੀ ਹੈ, ਇਹਨੂੰ ਬੈਲੈਂਸਿੰਗ ਸਾਈਕਲ ਕਹਿੰਦੇ ਜੀ ਆਪਾਂ।
ਹੂੰ। ਓਕੇ।
ਬੈਲੈਂਸਿੰਗ ਸਾਈਕਲ 'ਚ ਸਭ ਤੋਂ ਅੱਛੀ ਚੀਜ਼ ਕੀ ਹੁੰਦੀ ਹੈ ਕਿ ਇੱਕ 2 ਸਾਲ ਦਾ ਜਾਂ 1.5 ਸਾਲ ਦਾ ਬੱਚਾ ਨਾ ਸਾਈਕਲ ਚਲਾਉਣਾ ਚਾਹੁੰਦਾ ਹੈ, ਲੇਕਿਨ ਉਹਦੇ ਪੈਰ ਜ਼ਮੀਨ ਤੇ ਨਹੀਂ ਲੱਗਦੇ।
ਹੂੰ ਹੂੰ ਹੂੰ
ਇਸ ਸਾਈਕਲ ਦੇ ਵਿੱਚ ਐਡਜਸਟੇਬਲ ਸੀਟ ਹੁੰਦੀ ਹੈ, ਜਿੱਦਾਂ ਮਰਜ਼ੀ ਸੀਟ ਨੂੰ ਤੁਸੀਂ ਉੱਪਰ ਨੀਚੇ ਕਰ ਲਓ।
ਠੀਕ ਆ। ਹਾਂ, ਮਤਲਬ ਛੋਟੇ ਤੋਂ ਛੋਟਾ ਬੱਚੇ ਦੇ ਵੀ ਪੈਰ ਲੱਗ ਜਾਣੇ ਇਹਦੇ ਵਿੱਚ।
ਬਿਲਕੁਲ ਲੱਗ ਜਾਣਗੇ ਜੀ।
ਤੇ ਇਹਦਾ ਪ੍ਰਾਈਸ ਆਪਾਂ ਕੀ ਰੱਖਿਆ?
ਇਹਦੀ ਪ੍ਰਾਈਸਿੰਗ ਸਰ ਵੈਸੇ ਹੈਗੀ ਹੈ 3400, ਇਹ ਤੁਹਾਨੂੰ ਡਿਸਕਾਊਂਟ ਵਿੱਚ ਪਏਗਾ 21 ਦਾ।
ਠੀਕ ਆ। ਠੀਕ ਆ। ਭਾਜੀ ਇਹ ਜਿਹੜੇ ਹੁਣ ਮੋਟਰਸਾਈਕਲ ਹਨਾ ਬੈਟਰੀਆਂ ਵਾਲੇ ਹੈਗੇ ਆ, ਤੇ ਇਹਨਾਂ ਦਾ ਬਜਟ ਕਿੱਥੋਂ ਸਟਾਰਟ ਹੋ ਜਾਂਦਾ ਵੈਸੇ?
ਹਾਂਜੀ ਸਰ। ਸਰ, ਇਹਨਾਂ ਦੀ ਸਟਾਰਟਿੰਗ ਜਿਹੜੀ ਹੈ ਉਹ 3500 ਸ਼ੁਰੂ ਹੋ ਜਾਂਦੀ ਹੈ ਔਰ 3500 ਤੋਂ ਸਟਾਰਟ ਹੋ ਕੇ ਸਾਡੇ ਕੋਲ 15,000 ਤੱਕ ਦੀ ਜੀਪ ਔਰ ਮੋਟਰਸਾਈਕਲ ਬੱਚਿਆਂ ਲਈ ਹਰ ਚੀਜ਼ ਮਿਲ ਜਾਂਦੀ।
ਠੀਕ ਆ। ਹੂੰ। ਹੁਣ ਆਹ ਟਰੈਕਟਰ ਆਪਣੀ ਪੰਜਾਬੀਆਂ ਦਾ ਜੌਨ ਡੈਰੀ ਦੇਖੋ ਹਨਾ।
ਟਰੈਕਟਰ ਤਾਂ ਸਰ ਤੁਹਾਨੂੰ ਪਤਾ ਹੀ ਹੈ, ਜਿੱਥੇ ਟਰੈਕਟਰ ਰੁਕ ਗਿਆ ਇੱਕ ਵਾਰ, ਦਿਖ ਗਿਆ ਬੱਚੇ ਨੂੰ, ਉਹਨੇ ਟਰੈਕਟਰ ਦਾ ਸਭ ਤੋਂ ਪਹਿਲੇ ਮੰਗਣਾ ਹੈ।
ਹਾਂ ਹਾਂ।
ਸਾਡੇ ਪੰਜਾਬ 'ਚ ਟਰੈਕਟਰ ਦੀ ਸੇਲ ਸਭ ਤੋਂ ਜ਼ਿਆਦਾ ਹੈ ਜੀ, ਗੱਡੀਆਂ ਨਾਲੋਂ ਜ਼ਿਆਦਾ ਟਰੈਕਟਰ ਪਸੰਦ ਕੀਤਾ ਜਾਂਦਾ ਹੈ।
ਠੀਕ ਆ। ਓਕੇ, ਤੇ ਇਹਦਾ ਪ੍ਰਾਈਸ ਮੋਬਾਈਲ ਨੰਬਰ ਤੇ, ਹਨਾ?
ਸਰ ਇਹਦੀ, ਹਾਂ, ਇਹਦਾ ਪ੍ਰਾਈਸ ਜਿਹੜਾ ਹੈ ਇਹ ਫਲਕਚੁਏਟ ਹੁੰਦੇ ਰਹਿੰਦੇ ਆ। ਤੁਹਾਨੂੰ ਮੋਬਾਈਲ ਨੰਬਰ ਤੇ ਅਸੀਂ ਜਿਹੜੇ ਨੰਬਰ ਸਾਨੂੰ ਦਿੱਤੇ ਹੋਏ ਨੀਚੇ, ਤੁਸੀਂ ਮੈਸੇਜ ਕਰਕੇ ਸਾਡੇ ਤੋਂ ਪਤਾ ਕਰ ਸਕਦੇ ਆ ਔਰ ਜੋ ਵੀ ਡਿਸਕਾਊਂਟਡ ਰੇਟ ਹੋਊਗਾ ਤੁਹਾਨੂੰ ਦਿੱਤਾ ਜਾਏਗਾ ਜੀ।
ਠੀਕ। ਠੀਕ ਆ। ਠੀਕ ਆ।
ਮੈਨੂਫੈਕਚਰਿੰਗ ਹੁੰਦੀ ਉਹ ਚਾਈਨਾ 'ਚ ਹੀ ਹੁੰਦੀ ਹੈ।
ਠੀਕ ਆ।
ਜਿੰਨੇ ਵੀ ਅੱਛੇ ਬ੍ਰਾਂਡਸ ਹਨ ਨਾ, ਉਹਨਾਂ ਦੀ ਮੈਨੂਫੈਕਚਰਿੰਗ ਸਾਰੀ ਚਾਈਨਾ ਦੇ ਵਿੱਚ ਹੀ ਹੈ।
ਹਾਂ, ਠੀਕ ਆ।
ਔਰ ਇਹ ਹੈ ਕਿ ਚਾਈਨਾ ਤੋਂ ਇੰਡੀਆ 'ਚ ਐਕਸਪੋਰਟ ਹੁੰਦੇ ਆ ਇਹ।
ਹਾਂ, ਓਕੇ।
ਇੰਡੀਆ ਇੰਪੋਰਟ ਕਰਦਾ ਇਹਨਾਂ ਨੂੰ।
ਇੰਡੀਆ 'ਚ ਹੁਣ ਇਹ ਚਾਈਨਾ ਤੋਂ ਆਈ ਤੇ ਇੱਥੇ ਨਹੀਂ ਬਣੀ।
ਇਹ ਬਾਹਰੋਂ, ਹਾਂਜੀ, ਇਹ ਬਣ ਕੇ ਬਾਹਰੋਂ ਜਾਂਦੇ ਆ। ਨਹੀਂ ਸਰ, ਇੱਥੇ ਨਹੀਂ ਬਣਦੇ ਇਹ।
ਠੀਕ ਆ, ਤੇ ਇਹਦੇ ਬਾਰੇ ਦੱਸਿਓ ਭਾਜੀ ਫਿਰ।
ਸਰ ਇਹ ਰੈਲੇ ਆ ਸਰ, ਜਿਹੜਾ ਕਿ ਹਰ ਇੱਕ ਸਾਈਕਲਿਸਟ ਦਾ ਸਭ ਤੋਂ ਫੇਵਰੇਟ ਬ੍ਰਾਂਡ ਇਹੀ ਹੈ।
ਹਾਂ, ਰੇਲੇ ਤੋਂ।
ਸਟਾਰਟਿੰਗ ਇਹਦੇ ਤੋਂ ਹੀ ਹੁੰਦੀ ਹੈ, ਸਟਾਰਟਿੰਗ ਇਹ ਤੋਂ ਹੀ ਹੁੰਦੀ ਹੈ। ਹਰ ਅੱਛੇ ਤੋਂ ਅੱਛੇ ਰਾਈਡਰ ਨੇ ਆਪਣੇ ਸਟਾਰਟਿੰਗ ਟਾਈਮ ਦੇ ਵਿੱਚ ਇੱਕ ਵਾਰ ਰੈਲੇ ਜ਼ਰੂਰ ਚਲਾਇਆ ਹੋਊਗਾ।
ਹਾਂ, ਤੇ ਆਹ ਸਾਈਕਲ ਚਲਾਉਣ ਦਾ ਆਪਣਾ ਅਲੱਗ ਹੀ ਮਜ਼ਾ ਨਾ।
ਇਹਦਾ ਸਰ ਇਹਦੇ 'ਚ ਖਾਸੀਅਤ ਹੀ ਖਾਸੀਅਤ ਹੈ।
ਹੂੰ
ਖਾਸੀਅਤ ਇਹਦੇ ਵਿੱਚ ਇਹ ਹੈ ਕਿ ਤੁਸੀਂ ਛੋਟੇ ਹੁੰਦੇ ਯਾਦ ਹੋਣਾ ਤੁਹਾਨੂੰ ਕਿ ਸਾਡੀ ਬ੍ਰੇਕਾਂ ਢਿੱਲੀਆਂ ਹੋ ਜਾਂਦੀਆਂ ਸੀਗੀਆਂ।
ਹੂੰ ਹੂੰ ਹੂੰ
ਉਹ ਬ੍ਰੇਕ ਢਿੱਲੀ ਹੁੰਦੀ, ਅਸੀਂ ਕਹਿੰਦੇ ਸੀ ਚਲੋ ਮਕੈਨਿਕ ਕੋਲ, ਠੀਕ ਹੈ, ਮਕੈਨਿਕ ਕਹਿੰਦਾ ਕੱਲ੍ਹ ਆਈਓ, ਟਾਈਮ ਨਹੀਂ ਅੱਜ।
ਠੀਕ ਆ। ਹਾਂ ਹਾਂ ਹਾਂ,
ਇਸ ਲਈ ਕੰਪਨੀ ਨੇ ਕੀ ਕੀਤਾ ਹੈ, ਇਹਦੀ ਬ੍ਰੇਕਿੰਗ ਸਿਸਟਮ ਹੀ ਵਧੀਆ ਦੇ ਦਿੱਤੀ ਹੈ। ਇਹਦੀ ਬ੍ਰੇਕਿੰਗ ਸਿਸਟਮ ਨੂੰ ਤੁਸੀਂ ਜੇ ਲੂਜ਼ ਹੋ ਚੁੱਕੀ ਹੈ, ਇਹਨੂੰ ਟਾਈਟ ਕਰ ਲਓ।
ਠੀਕ ਆ। ਹੂੰ
ਟਾਈਟ ਕਰਨ ਨਾਲ ਤੁਹਾਨੂੰ ਕਿਸੇ ਮਕੈਨਿਕ ਕੋਲ ਜਾਣ ਦੀ ਜ਼ਰੂਰਤ ਨਹੀਂ। ਜਸਟ ਇਹਨੂੰ ਟਾਈਟ ਔਰ ਲੂਜ਼ ਕਰੋ, ਇਹ ਤੁਹਾਡੀ ਬ੍ਰੇਕ ਦੁਬਾਰਾ ਰਿਪੇਅਰ ਹੋ ਜਾਏਗੀ ਆਪਣੇ ਆਪ।
ਹੂੰ। ਆਹ ਚੀਜ਼ ਪਹਿਲੀ ਵਾਰ ਦੇਖੀ। ਚੱਲ ਜਿਹੜੇ ਸਾਈਕਲਾਂ ਚਲਾਉਂਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਰੇਲੇ ਦੀ, ਹਨਾ?
ਹਾਂ, ਨਹੀਂ ਸਰ, ਬਿਲਕੁਲ ਸਰ, ਹਾਂ ਬਿਲਕੁਲ ਸਰ, ਬਿਲਕੁਲ ਬਿਲਕੁਲ। ਇਹ ਚੀਜ਼ ਬਿਲਕੁਲ ਨਵੀਂ।
ਠੀਕ ਆ, ਤੇ ਫਿਰ ਹਾਂ।
ਔਰ ਇਹ 'ਚ ਇੱਕ ਚੀਜ਼ ਹੋਰ ਬੜੀ ਅੱਛੀ ਆਈ ਹੈ, ਖਾਸ ਕਰ ਮਾਰਕੀਟ ਦੇ ਵਿੱਚ ਮਹਿੰਗੀ ਤੋਂ ਮਹਿੰਗੀ ਸਾਈਕਲ ਹੈਗੀ ਆ, ਲੋਕੀ ਕਸਟਮਰ ਪੁੱਛੇਗਾ ਕਿ ਇਹ 'ਚ ਬੈਰਿੰਗ ਹੈਗੇ ਆ, ਹਰ ਦੁਕਾਨਦਾਰ ਕਹੇਗਾ ਹਾਂਜੀ ਬੈਰਿੰਗ ਵਾਲੀ ਸਾਈਕਲ ਹੈ ਜੀ ਇਹ।
ਹੂੰ ਹੂੰ ਹੂੰ। ਹਾਂ, ਠੀਕ ਆ।
ਜਦ ਕਿ ਉਹ ਇਹ ਨਹੀਂ ਦੱਸਦੇ ਕਿ ਬੈਰਿੰਗ ਹੁਣ ਥੋੜ੍ਹੇ ਜਿਹੇ ਟਰਾਂਸਫਾਰਮ ਹੋ ਗਏ ਆ, ਅੱਛੇ ਹੋ ਗਏ ਨੇ।
ਹਾਂ, ਓਕੇ, ਹਾਂ।
ਅੱਗੇ ਬੈਰਿੰਗ ਆਉਂਦਾ ਸੀ ਇੱਥੇ ਔਰ ਇੱਥੇ।
ਹੂੰ
ਰੈਲੇ ਕੰਪਨੀ ਨੇ ਇਹਦੀ ਹੱਬਾਂ 'ਚ ਵੀ ਬੈਰਿੰਗ ਪਾਤਾ ਹੈ।
ਹੂੰ।
ਅਗਰ ਤੁਸੀਂ ਧਿਆਨ ਨਾਲ ਕੈਮਰਾ ਲਗਾਓ ਨਾ, ਤੁਹਾਨੂੰ ਹੱਬ ਦੇ ਵਿੱਚ ਵੀ ਬੈਰਿੰਗ ਨਜ਼ਰ ਆਏਗਾ ਸਰ, ਕਿਉਂਕਿ ਬੈਰਿੰਗ ਹੋਣਾ ਬਹੁਤ ਜ਼ਰੂਰੀ ਹੁੰਦਾ ਹੱਬ ਦੇ ਵਿੱਚ।
ਓਕੇ। ਹੂੰ ਹੂੰ।
ਉਹਦੇ ਨਾਲ ਕੀ ਹੁੰਦਾ, ਸਾਈਕਲ ਬਹੁਤ ਸਮੂਥ ਚੱਲਦਾ ਹੈ।
ਸਾਈਕਲ ਦੀ ਲਾਈਫ ਵੱਧ ਜਾਂਦੀ।
ਹਾਂ, ਤੁਸੀਂ ਰੇਨੀ ਸੀਜ਼ਨ 'ਚ ਘੁੰਮ ਰਹੇ ਆ, ਪਾਣੀ ਪੈ ਵੀ ਗਿਆ ਤੇ ਕੋਈ ਪ੍ਰੋਬਲਮ ਨਹੀਂ ਹੈ ਕਿਸੇ ਚੀਜ਼ ਦੀ ਵੀ।
ਹਾਂ, ਠੀਕ ਆ। ਤੇ ਇਹਦੀ ਆਪਾਂ ਕੋਸਟ ਕੀ ਕਰ ਰਹੇ ਹਾਂ?
ਸਰ ਇਹਦੀ ਪ੍ਰਾਈਸਿੰਗ ਜਿਹੜੀ ਹੈਗੀ 13,880 ਰੁਪਏ ਹੈ ਔਰ ਇਹਦਾ ਡਿਸਕਾਊਂਟ ਪ੍ਰਾਈਸ ਤੁਹਾਨੂੰ ਮਿਲੇਗਾ 12,000 ਰੁਪਇਆ।
ਠੀਕ ਆ। ਠੀਕ। ਇਹ ਆਪਣੇ ਹੁਣ ਆ ਜਿਹੜੀ ਸਾਈਕਲ ਆ, ਇਹਦੇ ਟਾਇਰ ਕਿੰਨੇ ਹੋਣੇ ਆ?
ਇਹਦੇ 26,400 ਦੇ ਟਾਇਰ ਹੈ ਜੀ ਇਹ, 26,400 ਟਾਇਰ ਆ।
26,400 ਦੇ ਟਾਇਰ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਹਾਂ।
ਔਰ ਇਹਨਾਂ ਦੀ ਸਭ ਤੋਂ ਅੱਛੀ ਚੀਜ਼ ਇਹ ਹੈ ਕਿ ਕਸਟਮਰ ਦੇਖਦੇ ਹੀ ਬੱਚੇ ਇਹਨੂੰ ਪਸੰਦ ਕਰਦੇ, ਕਿਉਂਕਿ ਟਾਇਰ ਇਹਦੇ ਬਹੁਤ ਮੋਟੇ ਆ।
ਹੂੰ ਹੂੰ। ਠੀਕ ਆ। ਚਲਾਉਣ ਦੇ ਵਿੱਚ ਜਿੱਦਾਂ ਕੰਫਰਟੇਬਲ ਹੁੰਦੀ ਹੈ ਸਾਈਕਲ?
ਹਾਂ, ਕੰਫਰਟੇਬਲ ਸਰ, ਬਹੁਤ ਲਾਈਟ ਵੇਟ ਚੱਲਦੀ ਹੈ ਜੀ।
ਇਹ ਤਾਂ ਨਹੀਂ ਹੁੰਦੇ ਜਿੱਦਾਂ ਮੋਟੇ ਟਾਇਰ ਲੱਗੇ ਆ ਤਾਂ ਕਰਕੇ?
ਨਹੀਂ ਸਰ ਨਹੀਂ, ਹਰ ਕੰਪਨੀ ਦਾ ਨਾ ਇੱਕ ਆਪਣਾ ਸੀਨ ਹੈ ਕਿ ਜੇ ਪ੍ਰੋਡਕਟ ਅੱਛਾ ਬਣਾਇਆ ਨਾ ਤਾਂ ਸਾਈਕਲ ਹਮੇਸ਼ਾ ਲਾਈਟ ਵੇਟ ਚੱਲਣੀ ਹੈ।
ਹਾਂ, ਓਕੇ, ਠੀਕ ਆ।
ਜੇ ਪ੍ਰੋਡਕਟ ਅੱਛਾ ਨਹੀਂ ਹੈ ਫਿਰ ਉਹ ਭਾਰਾ ਚੱਲਦਾ ਹੈ।
ਠੀਕ ਆ, ਤੇ ਇਹਦਾ ਪ੍ਰਾਈਸ ਕਿੰਨਾ ਹੈ ਆਪਣੇ ਤੋਂ?
ਸਰ ਇਹਦੀ ਪ੍ਰਾਈਸਿੰਗ ਮਿਲ ਜਾਣੀ ਸਾਰੀ ਤੁਹਾਨੂੰ 7000 ਰੁਪਈਆ।
7000 ਰੁਪਏ ਦੇ ਵਿੱਚ? ਸਿਰਫ 7000 ਦੇ ਵਿੱਚ?
ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ ਬਿਲਕੁਲ, 7000 ਚ।
ਨਾਲ ਬਿੱਲ ਵਗੈਰਾ ਵੀ ਦਓਗੇ?
ਬਿੱਲ ਮਿਲੇਗਾ ਜੀ, ਕਿਉਂ ਨਹੀਂ ਮਿਲੇਗਾ, ਬਿੱਲ ਤਾਂ ਅਸੀਂ ਵੈਸੇ ਦਿੰਦੇ ਹਾਂ।
ਠੀਕ ਆ ਜੀ, ਓਕੇ ਜੀ। ਉਹ ਇੱਕ ਤਾਂ ਹੈਗਾ ਵੀ ਰੰਗ ਬਹੁਤ ਪਿਆਰਾ, ਯੂਨਿਕ ਜਿਹਾ ਹਨਾ, ਤੇ ਉੱਤੋਂ ਨਾਂ ਵੀ ਇਹਦਾ ਜਾਇੰਟ ਆ। ਕਿਸ ਗੱਲੋਂ ਜਾਇੰਟ ਮਤਲਬ ਕਹੀਏ ਤਾਂ, ਕਿਉਂਕਿ ਮੈਂ ਮਤਲਬ ਮੈਨੂੰ ਲੱਗਦਾ ਤੁਹਾਡੀ ਸ਼ਾਪ ਤੇ ਨਾ ਸਭ ਤੋਂ ਪ੍ਰੀਮੀਅਮ ਸਾਈਕਲ ਲੱਗ ਰਿਹਾ ਮੈਨੂੰ ਇਸ ਟਾਈਮ, ਮੈਂ ਫੀਲ ਕਰ ਰਿਹਾ।
ਹਾਂ, ਇਹ ਪ੍ਰੀਮੀਅਮ ਬਾਈਕਸ 'ਚ ਆਉਂਦੇ ਆ ਜੀ, ਬਿਲਕੁਲ ਜੀ, ਇਹ ਪ੍ਰੀਮੀਅਮ ਸਾਈਕਲ ਹੀ ਹੈ।
ਹੂੰ। ਓਕੇ।
ਇਹ ਸਰ ਜਿਹੜੇ ਸੀਨੀਅਰ ਰਾਈਡਰ ਨੇ ਨਾ, ਜਿਨ੍ਹਾਂ ਨੂੰ ਸਾਈਕਲਿੰਗ ਸਿਰਫ ਉਹਨਾਂ ਦਾ ਇੱਕੋ ਪੈਸ਼ਨ ਹੈ ਸਾਈਕਲਿੰਗ, ਉਹਨਾਂ ਨੂੰ ਇਹਨਾਂ ਦਾ ਨਾਮ ਪੁੱਛੋ ਤਾਂ ਇਸ ਵਕਤ ਨੰਬਰ 1 ਚੱਲਦਾ ਜੀ ਇਹ ਪੂਰੇ ਵਰਲਡ ਵਿੱਚ।
ਹੂੰ। ਓਕੇ। ਹੂੰ।
ਜਾਇੰਟ ਦੀ ਸਾਈਕਲ ਇੱਕ ਵਾਰ ਕਸਟਮਰ ਚਲਾ ਲਵੇ ਦੇਖ ਕੇ ਤਾਂ ਪਸੰਦ ਆਉਂਦੀ ਆਉਂਦੀ ਆ, ਚਲਾਉਣ ਤੋਂ ਬਾਅਦ ਕੋਈ ਦੂਸਰੀ ਸਾਈਕਲ ਲੈ ਹੀ ਨਹੀਂ ਸਕਦਾ।
ਇਹਦੇ 'ਚ ਤਾਂ ਭਾਜੀ ਮਸ਼ੀਨਰੀ ਬਹੁਤ ਲੱਗੀ ਹੈ ਨਾ, ਮਤਲਬ ਚੈਨ ਦੀ ਕੁਆਲਿਟੀ ਤੋਂ ਪਤਾ ਲੱਗ ਜਾਂਦਾ ਸਾਈਕਲ ਦੀ ਕੁਆਲਿਟੀ।
ਹਾਂਜੀ ਸਰ, ਹਾਂਜੀ ਬਿਲਕੁਲ ਸਰ, ਬਿਲਕੁਲ। ਇਹਦੀ ਬਹੁਤ ਹਾਈ ਕੁਆਲਿਟੀ ਸਾਈਕਲਾਂ ਹੁੰਦੀਆਂ ਜੀ ਇਹਨਾਂ ਦੀਆਂ। ਇਹਨਾਂ ਦੇ ਵਿੱਚ ਕੋਈ ਚੀਜ਼ ਦਾ ਕੰਪਰੋਮਾਈਜ਼ ਨਹੀਂ ਕੀਤਾ ਹੁੰਦਾ ਕੁਆਲਿਟੀ ਨੂੰ ਲੈ ਕੇ।
ਠੀਕ ਆ। ਤੇ ਇਹਦੇ ਵਿੱਚ ਗੇਅਰ ਕਿਹੜੇ ਲੱਗੇ ਭਾਜੀ, ਕਿਹੜੀ?
ਸਰ ਇਹ 'ਚ ਗੇਅਰ ਸਾਰੇ ਸ਼ਿਮਾਨੋ ਦੇ ਆਉਂਦੇ ਆ।
ਸ਼ਿਮਾਨੋ ਕੰਪਨੀ ਦੇ।
ਹਾਂਜੀ।
ਠੀਕ ਆ। ਤੇ ਇਹ ਭਾਜੀ ਕੀ ਚੀਜ਼ ਆ?
ਇਹ ਸ਼ੌਕਰ ਲੋਕਆਊਟ ਹੁੰਦਾ ਜੀ ਇਹਨਾਂ ਦਾ।
ਠੀਕ ਆ।
ਸ਼ੌਕਰ ਬੰਦ ਕਰਨਾ ਹੋਵੇ, ਸ਼ੌਕਰ ਬੰਦ ਕਰ ਸਕਦੇ ਆਪਾਂ ਇਹਦਾ।
ਓਕੇ ਓਕੇ। ਤੇ ਇਹਦਾ ਆਪਾਂ ਕਿੰਨੇ ਮੰਗ ਰਹੇ ਆ ਬਈ ਜੇ ਜਾਇੰਟ ਲੈਣੀ ਹੋਵੇ?
ਪ੍ਰਾਈਸਿੰਗ ਸਰ ਇਹਦੀ ਪ੍ਰਾਈਸਿੰਗ ਤਾਂ ਮਤਲਬ ਹੁਣ ਜਿੱਦਾਂ 49,000 ਹੈਗੀ ਹੈ। ਬਾਕੀ ਇਹ ਤਾਂ ਐਜ਼ ਪਰ ਕੰਪਨੀ ਨੋਰਮਸ ਆ, ਜੋ ਡਿਸਕਾਊਂਟ ਆਉਂਦਾ ਹੈ ਅਸੀਂ ਉਹ ਕਸਟਮਰ ਨੂੰ ਟ੍ਰਾਂਸਫਰ ਕਰ ਦਈਦਾ ਨਾਲ ਹੀ ਡਿਸਕਾਊਂਟ ਜੀ।
ਠੀਕ। ਵੀ ਦੇਖੋ ਆਪਣੇ ਤੋਂ ਨਾ ਜੀਪਾਂ ਵਗੈਰਾ ਵੀ ਹੈਗੀਆਂ ਬੱਚਿਆਂ ਦੀ। ਆਹ ਜਿਹੜੀ 4x4 ਆਹ ਬਹੁਤ ਚੱਲੀ ਹੋਈ ਹੈ ਨਾ ਅੱਜ ਕੱਲ੍ਹ, ਬੱਚਾ ਬਹੁਤ ਲੈਂਦੇ ਆ।
ਸਰ ਇਹ 4x4 ਕਹਿ ਲਓ ਥਾਰ ਹੀ ਹੈਗੀ ਆ। ਇਹਨੂੰ ਜਿਹੜੇ ਬੱਚੇ ਇੱਕ ਵਾਰੀ ਦੇਖ ਲੈਂਦੇ ਆ ਨਾ, ਤੇ ਉਹ ਦੁਬਾਰਾ ਕੋਈ ਹੋਰ ਜੀਪ ਨਹੀਂ ਪਸੰਦ ਕਰਦੇ।
ਠੀਕ ਆ। ਤੇ ਇਹਦੀ ਹਾਂ, ਇਹ ਪ੍ਰਾਈਸ ਕਿੰਨਾ?
ਇਹ ਜੀਪ ਸਭ ਤੋਂ ਵਧੀਆ ਆ ਜਾਂਦੀ ਜੀ। ਇਹਦੀ ਸਰ ਪ੍ਰਾਈਸਿੰਗ ਪੈ ਜਾਂਦੀ ਹੈ 9000 ਰੁਪਈਆ।
9,000 ਰੁਪਏ ਦੀ ਦੇ ਦਿਆਂਗੇ ਨਾ।
ਹਾਂਜੀ।
ਠੀਕ ਆ। ਤੇ ਬਾਕੀ ਇਹਨਾਂ ਦਾ ਬਜਟ ਕਿੱਥੋਂ ਸਟਾਰਟ ਹੋ ਜਾਂਦਾ ਜਿੱਦਾਂ ਆਉਣੀਆਂ?
ਇਹਨਾਂ ਦੀ ਸਰ ਬਜਟ ਜਿੱਦਾਂ ਯੈਲੋ ਵਾਲੀ ਜੀਪ ਹੈਗੀ ਆਪਣੀ ਛੋਟੀ ਵਾਲੀ ਨਾ, ਇਹ ਤੁਹਾਨੂੰ 6000 ਦੀ ਮਿਲ ਜਾਏਗੀ।
ਹਾਂ। ਠੀਕ ਹੈ। ਤੇ ਆ ਜਿਹੜੀ ਥਾਰ?
ਥਾਰ ਜਿਹੜੀ ਹੈ ਜੀ, ਇਹ ਵਾਲੀ ਥਾਰ ਲਿਓ ਟੂਨ ਚ ਆ ਜਾਂਦੀ ਹੈ, ਇਹ 11,000 ਦੀ ਰੇਂਜ 'ਚ ਮਿਲ ਜਾਂਦੀ।
ਹਾਂ, ਇਹ 11,000 ਦੀ ਰੇਂਜ ਦੇ ਵਿੱਚ ਮਿਲ ਜੂਗੀ।
ਹਾਂਜੀ।
ਵੀ ਦੇਖੋ ਥਾਰ ਬਣਾਈ ਹੋਈ ਹੈ ਬੱਚੇ ਨੂੰ, ਜਿਹੜੇ ਸ਼ੌਕੀਨ ਨੇ ਥਾਰ ਦੇ ਹਨਾ, ਤੇ ਉਹਨਾਂ ਲਈ ਬਹੁਤ ਵਧੀਆ।
ਸਿਆਣਾ ਆ ਪੈਸੇ ਨੂੰ ਲੈ ਕੇ, ਸਿਹਤ ਨੂੰ ਲੈ ਕੇ ਵੀ ਸਿਆਣੇ ਆ। ਉਹਨਾਂ ਨੂੰ ਲੱਗਦਾ ਕਿ ਜਿੰਨੇ ਪੈਸੇ ਅਸੀਂ ਜਿਮ 'ਚ ਦੇ ਦਿੱਤੇ ਆ ਨਾ, ਇੰਨੇ ਵਿੱਚ ਸਾਡੀ ਸਾਰੀ ਫੈਮਿਲੀ ਨੂੰ ਇੱਕ ਅਗਰ ਅੱਛਾ ਜੋਗਰ ਮਿਲ ਜਾਵੇ, ਅੱਛੀ ਕੰਪਨੀ ਦਾ ਬੈਨੀਫਿਟ ਵੀ ਮਿਲ ਜਾਂਦਾ।
ਠੀਕ ਆ। ਸਾਰੀ ਫੈਮਿਲੀ ਨੇ ਬੈਨੀਫਿਟ ਵੀ ਲੈ ਲੈਣਾ। ਤੇ ਇਹ ਤਾਂ ਹਰਕੁਲਸ ਦੀ ਹੈ ਨਾ ਟ੍ਰੈਡਮਿਲ?
ਇਹ ਹਰਕੁਲਿਸ ਦੀ ਸਰ, ਇਹਦੇ ਵਿੱਚ ਇਹ ਸਾਰੀ ਦੀ ਸਾਰੀ ਮੋਟਰਾਈਜ਼ ਟ੍ਰੈਡਮਿਲ ਦੇ ਨਾਲ ਆ।
ਹਾਂ। ਠੀਕ ਆ। ਹੂੰ ਹੂੰ।
ਇਹ ਸਾਰਾ ਟ੍ਰੈਡਮਿਲ ਜਿਹੜੀ ਆ।
ਠੀਕ, ਜਿੱਦਾਂ ਹੁਣ ਆਹ ਚੀਜ਼ ਲੱਗੀ ਆ, ਇਹ ਚੀਜ਼ ਲਾਉਣੀ ਜ਼ਰੂਰੀ ਆਪਣੇ?
ਹਾਂਜੀ ਸਰ, ਇਹਦਾ ਤਾਂ ਜ਼ਰੂਰੀ ਹੈ ਸਰ।
ਹਾਂ।
ਇਹ ਆ ਮੈਗਨੇਟ ਹੁੰਦਾ ਨਾ, ਇਹ 'ਚ ਲੱਗੇਗਾ ਤੇ ਟ੍ਰੈਡਮਿਲ ਚੱਲਣੀ ਸਰ ਸਾਰੀ ਇਹ।
ਠੀਕ ਠੀਕ ਆ। ਹਾਂ। ਓਕੇ।
ਇਹਨੂੰ ਅਸੀਂ ਸਟਾਰਟ ਕਰ ਦੇਣਾ ਔਰ ਇਹਦੀ ਲੋ ਸਰ ਲੋ।
ਜਿੱਦਾਂ ਤੁਸੀਂ ਚਲੋ ਕਰਕੇ ਦਿਖਾਓ ਪ੍ਰੈਕਟੀਕਲ, ਆਪਾਂ ਕਰਦੇ ਹਾਂ। ਤੇ ਆਹ ਚੀਜ਼ ਨਾਲ ਅਟੈਚ ਕਰਨੀ ਪੈਂਦੀ?
ਇਹ ਸਰ ਨਾਲ ਅਟੈਚ ਕਰਨੀ ਪੈਂਦੀ ਹੈ।
ਹਾਂ।
ਇਹ ਅਸੀਂ ਆਪਣੇ ਸ਼ਰਟ ਦੇ ਨਾਲ ਲਗਾ ਲੈਣਾ, ਜਿਹੜੇ ਨਵੇਂ ਯੂਜ਼ਰ ਹੁੰਦੇ ਆ ਕਿ ਜਦੋਂ ਆਪਾਂ ਇਨ ਕੇਸ ਬਿਗਨਰਸ ਆ, ਹਾਂਜੀ, ਜਿਹੜੇ ਮਤਲਬ ਚਲਾਉਂਦੇ ਆ ਤੇ ਅਸੀਂ ਉਹਨੂੰ ਖਿੱਚਾਂਗੇ ਤੇ ਇਹ ਰੁਕ ਜਾਂਦਾ ਆ।
ਓਕੇ। ਹਾਂ, ਜਿਹੜੇ ਬਿਗਿਨਰ ਹੈ ਜਿਨ੍ਹਾਂ ਨੂੰ ਹਜੇ ਹਨਾ ਸਟਾਰਟਿੰਗ ਦੇ ਵਿੱਚ। ਓਕੇ।
ਇਹ ਸੇਫਟੀ ਗਾਰਡ ਹੈ ਇਹਦਾ, ਕਿੱਦਾਂ ਰੁਕਣਾ ਹੈ।
ਹਾਂ।
ਆਹ ਅਸੀਂ ਚੱਲ ਰਹੇ ਆ, ਕਈ ਵਾਰ ਨਵੇਂ ਯੂਜ਼ਰ ਨੂੰ ਤੇਜ਼ ਚਲਾ ਰਹੇ ਆ, ਚਲਾਉਂਦੇ ਚਲਾਉਂਦੇ ਕਿਤੇ, ਹਾਂ, ਬਸ ਇਹਨਾਂ ਦਾ ਖਿੱਚ ਲੈਣਾ, ਇਹ ਨਾਲ ਹੀ, ਹਾਂ, ਰੁਕ ਜਾਣੀ ਸਰ, ਨਾਲ ਹੀ ਸਟਾਪ ਹੋ ਜਾਂਦੀ ਉੱਥੇ ਹੀ ਇਹ।
ਠੀਕ ਆ। ਤੇਜ਼ ਚਲਾ ਰਹੇ ਕਈ ਵਾਰੀ ਮਹਿਸੂਸ ਹੁੰਦਾ ਖੁਦ ਨੂੰ ਉੱਥੇ ਹੀ ਰੁਕ ਜਾਣੀ ਹੈ।
ਬਾਕੀ ਇਹਦਾ ਬ੍ਰਾਂਡ ਅੱਛਾ ਹੈ, ਹਰਕੁਲਿਸ ਕੰਪਨੀ ਦਾ ਇਹ।
ਹਾਂ।
ਔਰ ਇਹਦੇ 'ਚ ਸਭ ਤੋਂ ਅੱਛੀ ਚੀਜ਼ ਇਹ ਹੈ ਕਿ ਇਹਨਾਂ ਦੀ ਆਫਟਰ ਸੇਲ ਸਰਵਿਸ ਬਹੁਤ ਅੱਛੀ ਹੈ।
ਠੀਕ ਆ। ਓਕੇ।
ਕੋਈ ਵੀ ਪ੍ਰੋਡਕਟ ਦੀ ਕੁਆਲਿਟੀ ਇਸ ਚੀਜ਼ 'ਤੇ ਮੈਟਰ ਕਰਦੀ ਹੈ ਕਿ ਆਫਟਰ ਸੇਲ ਉਹ ਕਿੰਨੇ ਸਾਲ ਤੱਕ ਉਹਦਾ ਪ੍ਰੋਡਕਟ ਮਿਲਦਾ ਆ।
ਹਾਂ। ਹਾਂ।
ਇਸ ਕੰਪਨੀ ਦੇ ਵਿੱਚ ਤੁਹਾਨੂੰ 5 ਸਾਲ ਬਾਅਦ, 10 ਸਾਲ ਬਾਅਦ ਇਹਦੀ ਮੋਟਰ ਚਾਹੀਦੀ ਹੋਵੇ, PCB ਚਾਹੀਦਾ ਹੋਵੇ, ਇਹ ਕੰਪਨੀ ਨੂੰ ਸਿਰਫ ਮਾਡਲ ਨੰਬਰ ਦੱਸਣਾ ਹੈ, ਹਰ ਚੀਜ਼ ਇਹਦੀ ਮਿਲੇਗੀ।
ਹਾਂ। ਠੀਕ ਆ। ਤੇ ਤੁਸੀਂ ਇਹਦੀ ਗੱਲ ਕਰ ਰਹੇ ਸੀ ਸਟਾਰਟਿੰਗ ਦੇ ਵਿੱਚ, ਆਪਣਾ ਆਨਲਾਈਨ ਵੀ ਇਹ ਆਪਣਾ ਤੁਸੀਂ ਕਿਤੇ ਵੀ ਮੰਗਾ ਸਕਦੇ?
ਹਾਂ ਸਰ, ਇਹਦੀ 'ਚ ਇੱਕ ਖਾਸੀਅਤ ਚੀਜ਼ ਕੀ ਹੈਗੀ ਹੈ ਕਿ ਤੁਸੀਂ ਔਨਲਾਈਨ ਪੂਰੇ ਇੰਡੀਆ ਦੇ ਵਿੱਚ ਕਿਤੇ ਵੀ ਕੋਈ ਵੀ ਪ੍ਰੋਡਕਟ ਇੱਦਾਂ ਦਾ ਮੰਗਵਾਉਣਾ ਹੈ, ਤੁਸੀਂ ਮੰਗਵਾ ਸਕਦੇ ਆ।
ਹਾਂ। ਠੀਕ ਆ।
ਉਹਦਾ ਕੋਈ ਡਿਲੀਵਰੀ ਚਾਰਜਿਸ ਨਹੀਂ ਹੈ।
ਹਾਂ, ਮਤਲਬ ਭਾਵੇਂ ਬੰਦਾ ਹਿਮਾਚਲ ਬੈਠਾ ਹੋਵੇ, ਭਾਵੇਂ ਦਿੱਲੀ ਬੈਠਾ ਹੋਵੇ, ਭਾਵੇਂ ਗੁਜਰਾਤ।
ਇਹ ਤਾਂ ਬਹੁਤ ਨਜ਼ਦੀਕ ਹੈ ਜੀ। ਜੇ ਬੰਦਾ ਕੋਚੀਨ 'ਚ ਵੀ ਬੈਠਾ ਨਾ, ਸਾਨੂੰ ਫੋਨ ਕਰ ਦੇਵੇ ਕਿ ਆਹ ਮਾਡਲ ਚਾਹੀਦਾ ਆ, ਪੇਮੈਂਟ ਪਾ ਦੇਵੇ, ਉਹਦੇ ਘਰ ਇੱਕ ਹਫ਼ਤੇ ਦੇ ਵਿੱਚ ਇਹ ਚੀਜ਼ ਪਹੁੰਚ ਜਾਏਗੀ।
ਹਾਂ। ਅੱਛਾ ਜੀ। ਹਾਂ। ਠੀਕ ਆ। ਹਾਂ।
ਕੁਝ ਵੀ ਹਰਕੁਲਿਸ ਦਾ ਕੋਈ ਵੀ ਬੋਡੀ ਜਿਮ ਦਾ ਕੋਈ ਵੀ ਐਕਸਰਸਾਈਜ਼ਰ, ਕੋਈ ਵੀ
ਤੇ ਸੇਫਟੀ ਪੱਖੋਂ ਕਿੱਦਾਂ ਡਿਲੀਵਰੀ?
ਡਿਲੀਵਰੀ ਸਰ ਕੋਈ ਨਾਰਮਲ ਜਿਹੜੀ ਸਿਸਟਮ ਤੋਂ ਨਹੀਂ ਭੇਜਦੇ ਅਸੀਂ, ਇਹ ਕੋਰੀਅਰ ਥਰੂ ਹੀ ਜਾਏਗਾ। ਜਿੱਦਾਂ DTDC courier ਹੋ ਗਏ, ਸੇਫਐਕਸ ਕੋਰੀਅਰ ਹੋ ਗਏ, ਉਹਦੇ ਥਰੂ ਹੀ ਜਾਏਗਾ ਸਰ। ਇਹ ਪ੍ਰਾਈਸਿੰਗ ਜਿਹੜੀ ਆ ਸਟਾਰਟਿੰਗ 25,000 ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਆ।
ਜਿੱਦਾਂ ਐਟ ਪ੍ਰੈਜ਼ੈਂਟ ਇਹ ਜਿਹੜਾ ਟ੍ਰੈਡਮਿਲ ਹੈਗਾ, ਇਹਦੀ ਪ੍ਰਾਈਸਿੰਗ 55,000 ਹੈ ਔਰ ਡਿਸਕਾਊਂਟ ਰੇਟ ਤੇ ਤੁਹਾਨੂੰ ਮਿਲੇਗੀ ਸਾਰੀ 42,000 ਦੇ ਵਿੱਚ।
ਠੀਕ, ਤੇ ਆਪਣੇ ਤੋਂ ਸਾਈਕਲਿੰਗ ਵਗੈਰਾ ਵੀ ਅੱਜ ਕੱਲ੍ਹ ਤਾਂ ਲੇਟੈਸਟ ਜ਼ਮਾਨੇ ਦੀਆਂ ਆ ਗਈਆਂ ਹੋਣੀਆਂ ਨਾ?
ਹਾਂਜੀ, ਸਾਡੇ ਕੋਲ ਸਰ ਐਕਸਰਸਾਈਜ਼ ਸਾਈਕਲਸ ਆ ਜਾਂਦੀਆਂ। ਇਹਦੀ ਸਟਾਰਟਿੰਗ ਪ੍ਰਾਈਸਿੰਗ ਜਿਹੜੀ ਹੈਗੀ ਆ ਉਹ 3500 ਤੋਂ ਸ਼ੁਰੂ ਹੋ ਜਾਂਦੀ ਹੈ।
ਠੀਕ ਆ।
ਇੱਕ ਅੱਛੇ ਬ੍ਰਾਂਡ ਤੋਂ। ਬਾਕੀ ਸਾਡੇ ਕੋਲ ਹਰਕੁਲਿਸ ਦੇ ਅੱਛੇ ਅੱਛੇ ਬ੍ਰਾਂਡਸ ਹੈਗੇ ਆ, ਅੱਛੇ ਅੱਛੇ ਸਾਈਕਲਸ ਇਹਨਾਂ ਦੇ।
ਠੀਕ ਆ, ਤੇ ਇੱਕ ਆਹ ਆਪਣੇ ਕੋਲ ਖੜੀ ਆ ਇਧਰਲੀ?
ਇਹ ਸਰ ਮੈਗਨੈਟਿਕ ਸਾਈਕਲ ਹੈਗੀ ਆ। ਜਿਨ੍ਹਾਂ ਦੇ ਗੋਡੇ ਦਰਦ ਹੁੰਦੇ ਆ ਔਰ ਉਹਨਾਂ ਦੇ ਗੋਡਿਆਂ ਦੇ ਵਿੱਚ ਪੇਨ ਰਹਿੰਦੀ ਹੈ, ਲਿਗਾਮੈਂਟ ਦੀ ਕੋਈ ਪ੍ਰੋਬਲਮ ਹੈਗੀ ਹੈ, ਉਹ ਸਾਰੀ ਪ੍ਰੋਬਲਮ ਜਿਹੜੀ ਹੈ ਉਹ ਇਹ ਐਕਸਰਸਾਈਜ਼ ਸਾਰਾ ਦੂਰ ਕਰ ਦਿੰਦਾ ਹੈ। ਇਹਦੇ 'ਚ ਸਭ ਤੋਂ ਅੱਛੀ ਚੀਜ਼ ਕੀ ਹੈਗੀ ਹੈ ਕਿ ਜਦੋਂ ਅਸੀਂ ਇਹ ਸਾਈਕਲ ਚਲਾਉਂਦੇ ਹਾਂ ਨਾ, ਇਹ ਸਾਈਕਲ ਦੇ ਵਿੱਚ ਚਲਾਉਣ ਦੇ ਨਾਲ ਇੱਕ ਬੈਨੀਫਿਟ ਇਹ ਹੈ ਕਿ ਇਹਨੂੰ ਟਾਈਟ ਕਰਾਂਗੇ ਨਾ ਅਸੀਂ, ਸਾਨੂੰ ਜਰਕ ਨਹੀਂ ਲੱਗਦਾ। ਆਮ ਅਸੀਂ ਜਿਹੜਾ ਆਰਡੀਨਰੀ ਸਾਈਕਲ ਨੂੰ ਆਪਾਂ ਚਲਾਉਂਦੇ ਹਾਂ ਨਾ, ਉਹਦੇ ਵਿੱਚ ਜਰਕ ਲੱਗਦਾ।
ਮਤਲਬ ਲਾਈਟ ਕੰਫਰਟੇਬਲ ਹੈ, ਲਾਈਟ ਬਿਲਕੁਲ ਲਾਈਟ ਦੀ।
ਬਹੁਤ ਕੰਫਰਟੇਬਲ ਹੈ ਜੀ ਇਹ, ਚਲਾਉਣ 'ਚ ਬਹੁਤ ਕੰਫਰਟੇਬਲ ਹੈ। ਇਹ ਹਾਲੇ ਮੀਟਰ ਲੱਗਾ ਨਹੀਂ ਹੈ, ਇਹ 'ਚ ਮੀਟਰ ਵੀ ਲੱਗੇਗਾ ਨਾਲ, ਜਿਹੜਾ ਟਾਈਮ, ਸਪੀਡ, ਡਿਸਟੈਂਸ, ਕੈਲੋਰੀ ਸਾਰਾ ਕੁਝ ਸ਼ੋ ਕਰਦਾ ਹੈ।
ਠੀਕ ਹੈ, ਤੇ ਹੁਣ ਜੇ ਲੈਣੀ ਹੋਵੇ ਤਾਂ ਇਹਦਾ ਰੇਟ ਕਿੰਨਾ ਹੈ ਫਿਰ?
ਸਰ, ਇਹਦੀ ਜਿਹੜੀ ਪ੍ਰਾਈਸਿੰਗ ਹੈਗੀ ਆ ਉਹ ਹੈਗੀ 13,500।
13,500।
ਡਿਸਕਾਊਂਟ ਕਰਕੇ ਤੁਹਾਨੂੰ ਪਏਗੀ 9000।
ਵੀਡੀਓ ਦੇਖਣ ਵਾਲਿਆਂ ਲਈ ਡਿਸਕਾਊਂਟ?
ਡਿਸਕਾਊਂਟ ਤੇ 9000 ਰੁਪਏ ਦੀ ਹੈਗੀ।
ਤੇ ਆ ਅੰਕਲ, ਜਿੱਦਾਂ ਹੁਣ ਬਜ਼ੁਰਗਾਂ ਦੇ ਲਈ ਆ, ਜਿੱਦਾਂ ਗੋਡੇ ਵਗੈਰਾ ਦਰਦ
ਹਾਂ, ਇਸ ਤਰ੍ਹਾਂ ਵਾ ਕਿ ਮਤਲਬ ਇਹ ਆ ਕਿ ਏਜ ਬੰਦਿਆਂ ਲਈ ਜਿਹੜਾ ਇਹ ਮਾਡਲ ਕੰਪਨੀ ਨੇ ਬਣਾਇਆ ਵਾ, ਇਹ ਬੜਾ ਸੇਫ ਬਣਾਇਆ ਔਰ ਬੜਾ ਈਜ਼ੀ ਰਾਈਡਿੰਗ ਬਣਾਇਆ ਵਾ ਤੇ ਚਲਾਉਣ ਲੱਗੇ ਕੋਈ ਪ੍ਰੋਬਲਮ ਨਹੀਂ।
ਜਿੱਦਾਂ ਹੁਣ ਇਹਦੇ ਤੇ ਬੈਕ ਰੈਸਟ ਵੀ ਦਿੱਤੀ?
ਬੈਕ ਰੈਸਟ ਨਾਲ ਦਿੱਤੀ ਦੀ ਆ। ਤੇ ਇੱਕ ਹੋਰ ਵਾਧਾ ਹੈਗਾ ਜੀ, ਇਹ ਸੀਟ ਅਸੀਂ ਅੱਗੇ ਪਿੱਛੇ ਵੀ ਕਰ ਸਕਦੇ ਹਾਂ।
ਓਕੇ, ਸੀਟ ਅੱਗੇ ਪਿੱਛੇ ਵੀ?
ਅੱਗੇ ਪਿੱਛੇ ਹੋ ਸਕਦੀ ਆ, ਏਜ ਦੇ ਹਿਸਾਬ ਨਾਲ ਜਾਂ ਹਾਈਟ ਦੇ ਹਿਸਾਬ ਨਾਲ, ਜਿਸ ਤਰ੍ਹਾਂ ਮਰਜ਼ੀ ਅੱਗੇ ਪਿੱਛੇ।
ਤੇ ਚਲਾਉਣ ਨੂੰ ਕਿੱਦਾਂ ਲਾਈਟ?
ਲਾਈਟ ਮੋਡ ਬੜਾ ਅੱਛਾ ਚੱਲ ਰਿਹਾ ਜੀ। ਫਿਰ ਇਹਦੇ ਇਲਾਵਾ ਮੂਹਰੇ ਸਪੀਡੋਮੀਟਰ ਹੈਗਾ ਵਾ, ਇਹਦੇ ਤੇ ਆਪਣੇ ਕਿੰਨਾ ਟਾਈਮ ਤੁਹਾਨੂੰ ਚਲਾਉਂਦੇ ਨੂੰ ਹੋ ਗਿਆ ਇਹ ਵੀ ਆ ਜਾਂਦਾ ਵਾ ਔਰ ਕਿੰਨੀ ਸਪੀਡ ਨਾਲ ਜਾ ਰਹੇ ਹੋ ਤੁਸੀਂ।
ਭਾਵੇਂ ਮੰਨ ਲਓ ਸਾਹਮਣੇ ਟੀਵੀ ਲੱਗਾ ਹੋਇਆ, ਆਰਾਮ ਨਾਲ ਦੇਖਦੇ ਰਹੇ ਬੰਦਾ, ਚਲਾਉਂਦਾ ਰਹੇ।
ਟੀਵੀ ਵਗੈਰਾ ਦੇਖਾ ਤੁਸੀਂ, ਹਾਂ, ਡਰਾਇੰਗ ਰੂਮ 'ਚ ਬੈਠ ਕੇ ਤੁਸੀਂ ਜਿਹੜਾ ਮਰਜ਼ੀ ਆਸਾਨੀ ਨਾਲ ਕਰ ਲਓ। ਮੇਨ ਗੱਲ ਇਹ ਆ ਕਿ ਇਹਦੇ ਵਿੱਚ ਮਤਲਬ ਆਪਣੇ ਆਪ ਨੂੰ ਬੜਾ ਬੰਦਾ ਈਜ਼ੀ ਮਹਿਸੂਸ ਕਰਦਾ।
ਠੀਕ ਹੈ, ਤੇ ਹੁਣ ਜਿੱਦਾਂ ਅੰਕਲ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਹੋਣਾ ਇਸ?
ਇਸ ਤਰ੍ਹਾਂ ਵਾ ਕਿ ਇਹਦਾ ਰੇਟ ਹੈਗਾ ਵੈਸੇ 24,000 ਰੁਪਈਆ। ਇਹ ਅਸੀਂ ਸਾਰੇ ਲੈਸ ਕਰਕੇ ਡਿਸਕਾਊਂਟ ਪਾ ਕੇ ਅਸੀਂ 16,000 ਰੁਪਈਆ।
ਮਤਲਬ ਜਿਹੜਾ ਵੀਡੀਓ ਦੇ ਮਾਧਿਅਮ ਰਾਹੀਂ ਆਏਗਾ 16,000 ਦਾ।
ਹਾਂਜੀ।
ਤੇ ਇਹਦੀ ਵੀ ਮਤਲਬ ਡਿਲੀਵਰੀ?
ਬਕਾਇਦਾ, ਹਾਂ, ਡਿਲੀਵਰੀ FOR ਦੇ ਦਿੰਦੇ ਹਾਂ।
ਤੇ ਹੁਣ ਭਾਜੀ ਆ ਜਿਹੜੀ ਐਕਸਰਸਾਈਜ਼ ਵਾਲੀ ਹੈ ਨਾ ਹਰਕੁਲਸ ਦੀ?
ਬਿਲਕੁਲ ਸਰ।
ਤੇ ਇਹਦੇ ਤਾਂ ਸਭ ਤੋਂ ਪਹਿਲਾਂ ਇਹ ਆ ਗਿਆ ਵੀ ਜਿੱਦਾਂ ਸ਼ੂਜ਼ ਦੇ ਵਿੱਚ ਹੈ ਨਾ ਆਪਣਾ ਆਰਾਮ ਨਾਲ ਤਿਲਕਦੇ ਨਹੀਂ।
ਇਹ ਤਿਲਕਦੇ ਕਿਉਂਕਿ ਇਹ ਸਾਈਕਲ ਦੇ ਵਿੱਚ ਕਿਆ ਹੈਗਾ ਕਿ ਆਮ ਸਾਈਕਲ ਵਾਂਗੂ ਪਲਾਸਟਿਕ ਦਾ ਵੀਲ ਨਹੀਂ ਹੈ।
ਪੈਰ ਤਿਲਕਣਗੇ ਨਹੀਂ। ਓਕੇ।
ਇਹਦੇ ਚ ਆਇਰਨ ਵੀਲ ਹੁੰਦਾ ਜੀ 6 ਕਿਲੋ ਦਾ।
ਅੱਛਾ ਜੀ।
ਹਾਂ, ਜਦੋਂ ਆਪਾਂ ਇਹਨੂੰ ਚਲਾਉਂਦੇ ਆ ਨਾ, ਇੱਕ ਵਾਰੀ ਦੀ ਸਟਾਰਟਿੰਗ ਕਰ ਲਿੱਤੀ ਸਾਈਕਲ ਦੀ, ਇਹ ਸਾਡੀ ਮਰਜ਼ੀ ਨਾਲ ਚੱਲਦਾ ਹੈ ਲੇਕਿਨ ਰੁਕਦਾ ਆਪਣੀ ਮਰਜ਼ੀ ਨਾਲ ਹੈ।
ਠੀਕ ਆ।
ਇਸ ਲਈ ਇਹਦੇ ਵਿੱਚ ਕੀ ਹੁੰਦਾ ਹੈ, ਬੂਟ ਦੇ ਵਿੱਚ ਅੱਗੇ ਇਹਨਾਂ ਨੇ ਸਿਸਟਮ ਦਿੱਤਾ ਹੁੰਦਾ ਹੈ ਕਿ ਤੁਸੀਂ ਇਹਦੇ ਪੈਰ ਆਪਣੇ ਫਸਾ ਲਓ ਔਰ ਇਹ ਹਾਰਡ ਕਰਨ ਲਈ ਰੈਸਿਸਟੈਂਸ ਨੂੰ, ਜਿੰਨੀ ਰੈਸਿਸਟੈਂਸ ਤੁਸੀਂ ਜ਼ਿਆਦਾ ਕਰਨੀ ਹੈ ਉਸ ਹਿਸਾਬ ਨਾਲ ਤੁਸੀਂ ਇਹਨੂੰ ਫਾਸਟ ਹਾਰਡ ਕਰ ਸਕਦੇ ਆ।
ਨਹੀਂ, ਆਹ ਚੀਜ਼ ਕਿਹੜੀ ਹੈ ਜਿਹੜੀ? ਓਕੇ।
ਇਹਦੇ ਵਿੱਚ ਅੱਛੀ ਚੀਜ਼ ਇਹ ਹੁੰਦੀ ਹੈ ਕਿ ਜਦੋਂ ਆਪਾਂ ਸਾਈਕਲਿੰਗ ਕਰਦੇ ਆ ਨਾ, ਇਹਦੇ ਵਿੱਚ ਤੁਸੀਂ ਅੱਧਾ ਪੌਣਾ ਘੰਟਾ, ਘੰਟਾ ਚਲਾਓ, ਤੁਹਾਡੇ ਗੋਡਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ।
ਠੀਕ ਆ।
ਨਾਰਮਲੀ ਜਿਹੜੇ ਕਸਟਮਰ ਸਾਡੇ ਕੋਲ ਆਉਂਦੇ ਆ ਕਿ ਸਾਡੀ ਸਾਈਕਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਔਰ ਅੱਜ ਕੱਲ੍ਹ ਡਿਊ ਟੂ ਵਰਕ ਅਸੀਂ ਨਹੀਂ ਜਾ ਪਾਉਂਦੇ ਪਏ, ਵਰਕ ਫਰੋਮ ਹੋਮ ਵੀ ਹੋ ਰਿਹਾ ਕਿ ਘਰੋਂ ਹੀ ਕੰਮ ਕਰਨਾ ਹੈ, ਤੇ ਅਸੀਂ ਫਿਰ ਨਾਲ ਇਹ ਘਰ ਰੱਖ ਸਕਦੇ ਹਾਂ।
ਠੀਕ ਹੈ। ਤੇ ਆ ਜਿਹੜੀ ਆ ਇੱਥੋਂ ਹਾਈਟ ਐਡਜਸਟੇਬਲ ਹੁੰਦੀ ਆ?
ਸਰ, ਇਹ ਹਾਈਟ ਐਡਜਸਟਮੈਂਟ ਹੈ ਜੀ, ਅੱਗੇ ਉੱਪਰ ਨੀਚੇ ਕਰਨ ਲਈ, ਔਰ ਪਿੱਛੇ ਦੇ ਸਿਸਟਮ ਦਿੱਤਾ ਹੁੰਦਾ ਜੀ, ਤੁਹਾਡੀ ਰੀਚ ਛੋਟੀ ਹੈਗੀ ਹੈ, ਤੁਸੀਂ ਇਹਨੂੰ ਅੱਗੇ ਪਿੱਛੇ ਕਰ ਸਕਦੇ ਆ।
ਓਕੇ। ਤੇ ਆ ਦੇਖ ਸਕਦੇ ਹੋ ਮਿੱਤਰੋ। ਤੇ ਇਹਦਾ ਪ੍ਰਾਈਸ ਕਿੰਨਾ ਹੈ ਭਾਜੀ?
ਸਰ, ਇਹਦੀ ਜਿਹੜੀ MRP ਹੁੰਦੀ ਹੈ ਉਹ ਨੀਅਰ ਅਬਾਊਟ ਹੈਗੀ ਹੈ ਜੀ 39,090।
ਠੀਕ ਆ।
ਇੱਥੇ ਕੰਪਨੀ ਡਿਸਕਾਊਂਟ ਤੁਹਾਨੂੰ ਦਵਾਂਗੇ ਸਾਰਾ ਅਸੀਂ 22,000 ਰੁਪਏ ਦਾ।
22,000 ਰੁਪਏ ਦਾ ਮਿਲ ਜੂਗਾ।
ਹਾਂਜੀ।
ਇੰਨਾ ਡਿਸਕਾਊਂਟ ਕਰਤਾ।
ਔਰ ਇਹਦੀ ਡਿਲੀਵਰੀ ਜਿਹੜੀ ਆ ਉਹ ਘਰ ਪਹੁੰਚੇਗੀ ਤੁਹਾਡੇ।
ਠੀਕ ਆ।
ਉਹ ਫ੍ਰੀ ਆਫ ਕਾਸਟ, ਉਹਦਾ ਕੋਈ ਚਾਰਜੇਸ ਨਹੀਂ ਹੋਣਗੇ।
ਉਹਦਾ ਕੋਈ ਚਾਰਜੇਸ ਨਹੀਂ।
ਈ ਮੋਟਰ ਰਾਈਡ ਹੈ। ਇਹ ਤਾਂ ਤੁਹਾਨੂੰ ਅਸੀਂ ਪਿਛਲੀ ਉਸ ਵੀ ਦੱਸਿਆ ਸੀਗਾ ਕਿ ਇਹ ਇੱਕ ਬੈਟਰੀ ਵਾਲੀ ਸਾਈਕਲ ਹੈਗੀ ਆ, ਜਿਹਦੀ ਸਟਾਰਟਿੰਗ ਰੇਂਜ ਜਿਹੜੀ ਆ ਉਹ 25,000 ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਆ। ਤੇ 40 ਇੱਕ ਵਾਰ ਰੀਚਾਰਜ ਕਰਕੇ
ਇਹ 40 ਕਿਲੋਮੀਟਰ ਤੱਕ ਜਾਂਦੀ ਹੈ। ਔਰ ਇਹਨਾਂ ਵਿੱਚ ਇੱਕ ਹੁਣ ਨਵੀਂ ਚੀਜ਼ ਵੀ ਆ ਗਈ ਹੈ, ਇਹ ਚ ਕਰੂਜ਼ ਮੋਡ ਵੀ ਲੱਗ ਜਾਂਦਾ ਹੈ।
ਮਤਲਬ ਉਹ
ਤੁਸੀਂ ਸਾਈਕਲ ਚਲਾ ਰਹੇ ਆ, ਤੁਸੀਂ ਬਟਨ ਦੱਬੋ, ਬਟਨ ਦੱਬਣ ਤੋਂ ਬਾਅਦ ਤੁਹਾਨੂੰ ਰੇਸ ਦੇਣ ਦੀ ਲੋੜ ਨਹੀਂ ਹੈ।
ਠੀਕ ਆ। ਜਿੱਦਾਂ ਗੱਡੀਆਂ ਦੇ ਵਿੱਚ ਹੁੰਦਾ ਆਪਣਾ ਕਰੂਜ਼ ਕੰਟਰੋਲ ਸਿਸਟਮ।
ਜਿੱਦਾਂ ਗੱਡੀਆਂ 'ਚ ਹੁੰਦਾ, ਸੇਮ ਚੀਜ਼ ਬਣਾਤੀ ਜੀ। ਇਹ ਈ ਮੋਟਰ ਰਾਈਡ ਨੇ ਬਣਾਇਆ ਹੈ।
ਠੀਕ ਆ।
ਬਹੁਤ ਅੱਛਾ ਬ੍ਰਾਂਡ ਹੈ ਔਰ ਬੜਾ ਟਰਸਟਡ ਬ੍ਰਾਂਡ ਹੈ ਜੀ।
ਤੇ ਇਹਦਾ ਰੇਟ ਕਿੰਨਾ ਹੈ ਆਪਣਾ?
ਸਰ, ਇਹ ਵਾਲਾ ਜਿਹੜਾ ਮਾਡਲ ਹੈਗਾ ਇਹ 35,000 ਦੀ ਰੇਂਜ ਵਿੱਚ ਹੈ।
35,000 ਦੀ ਰੇਂਜ ਦੇ ਵਿੱਚ ਆ। ਤੇ ਦੋਸਤੋ, ਇਹ ਸੀਗੀ ਬਈ ਭਾਜੀ ਹੁਸ਼ਿਆਰਪੁਰ ਦੇ ਵਿੱਚ ਆਏ ਸੀਗੇ ਸਾਈਕਲ ਡੀਲਰ ਕੋਲ, ਤੇ ਬਹੁਤ ਸਾਰੀਆਂ ਵੈਰਾਈਟੀਆਂ ਹੈਗੀਆਂ ਸਾਈਕਲਾਂ। ਤੇ ਭਾਜੀ, ਜਾਂਦੇ ਜਾਂਦੇ ਜਿਹੜਾ ਵੀਡੀਓ ਦੇਖ ਕੇ ਆਊਗਾ, ਉਹਦੇ ਲਈ ਡਿਸਕਾਊਂਟ ਹੋਣਾ ਚਾਹੀਦਾ।
ਬਿਲਕੁਲ ਸਰ, ਜਿਹੜੇ ਜਿਹੜੇ ਬੰਦੇ ਸਾਡੇ ਵੀਡੀਓ ਦੇਖ ਕੇ ਸਾਡੇ ਕੋਲ ਆਉਣਗੇ, ਉਹਨਾਂ ਨੂੰ ਇੱਕ ਡਿਸਕਾਊਂਟ ਮਿਲੇਗਾ। ਦੂਸਰਾ, ਜਿੰਨੀਆਂ ਵੀ ਐਕਸੈਸਰੀਜ਼ ਅਸੀਂ ਤੁਹਾਨੂੰ ਦੱਸੀਆਂ ਹੈ ਕਿ water stand, bell, lock, lights ਵਿੱਚ ਇੱਕ ਸਭ ਤੋਂ ਅੱਛੀ ਚੀਜ਼ ਜਿਹੜੀ ਹੈ ਨਾ, ਉਹ ਹਰ ਉਸ ਕਸਟਮਰ ਨੂੰ ਵੀ ਦਿੱਤੀ ਜਾਏਗੀ ਜਿਹੜਾ ਇਹ ਵੀਡੀਓ ਦੇਖ ਕੇ ਔਰ ਸ਼ੇਅਰ ਕਰਕੇ ਆਂਦਾ ਹੈ।
ਠੀਕ ਆ। ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ, ਉਹਨੂੰ ਵੀ ਮਿਲੂਗੀ।
ਜਿਹਨੇ ਸ਼ੇਅਰ ਕੀਤੀ ਹੋਏਗੀ, ਇਹ ਫ੍ਰੀ ਹੈ। ਇਹ 400 ਰੁਪਏ ਦੀ ਲਾਈਟ ਹੈ। ਇਹਦੇ ਵਿੱਚ ਵਾਟਰ ਲਾਈਟਸ ਔਰ ਹਾਰਨ ਦੋਨੋਂ ਚੀਜ਼ਾਂ ਹੈਗੀਆਂ, ਦੋਨੋਂ ਫ੍ਰੀ ਮਿਲਣਗੀਆਂ।
ਠੀਕ ਆ। ਤੇ ਹੋਰਨ ਆ। ਠੀਕ ਆ। ਤੇ ਦੋਸਤੋ, ਵੀਡੀਓ ਸ਼ੇਅਰ ਕਰਕੇ ਨਾ ਇੱਕ ਵਾਰੀ ਭਾਈ ਲੈ ਕੇ ਆ ਜਾਓ ਕਿ ਮੈਂ ਤੁਹਾਡੀ ਵੀਡੀਓ ਦੇਖੀ ਆ ਹਾਂ, ਤੇ ਬਸ ਭਾਈ ਤੋਂ ਲੈ ਕੇ ਗਿਫਟ ਲੈ ਜਾਓ।
ਔਰ ਲਾਈਕ ਕਰਕੇ ਆਉਣਾ ਜੀ, ਸਕਰੀਨਸ਼ਾਟ ਲੈ ਆਈਓ ਔਰ ਸ਼ੇਅਰ ਵੀ ਕੀਤੀ ਹੈ।
ਬਾਕੀ ਸਾਈਕਲਾਂ ਵੀ ਲੈ ਕੇ ਜਾਓਗੇ ਤਾਂ ਤੁਹਾਨੂੰ ਦੇਖੋ ਗਿਫਟ ਹੀ ਗਿਫਟ ਮਿਲਣਗੇ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਤੇ ਦੋਸਤੋ, ਮਿਲਦੇ ਆ ਨੈਕਸਟ ਵੀਡੀਓ।